ਮੈਂ ਸਾਰੇ ਹੀ ਬੁਲਾਰਿਆਂ ਨੂੰ ਸੁਣ ਰਿਹਾ ਸੀ। ਸਾਡੇ ਸਾਥੀ ਹਰਿਆਣੇ ਤੋਂ ਅਭਿਮਨਿਊ ਕੋਹਾੜ ਜੀ, ਲਖਵਿੰਦਰ ਸਿੰਘ ਜੀ ਦੇ ਬੋਲਣ ਤੋਂ ਬਾਅਦ ਗੱਲਾਂ ਬਹੁਤ ਘੱਟ ਰਹਿ ਜਾਂਦੀਆਂ ਨੇ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਸਭ ਤੋਂ ਵੱਧ ਕੁਰਬਾਨੀ ਦਿੱਤੀ ਤੇ ਜਦੋਂ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਤਾਂ ਆਜ਼ਾਦ ਹੋਇਆ, ਪਰ ਸਾਡੇ ਤਾਂ ਹੱਲੇ ਪਏ ਸੀ। ਇਹੀ ਗੱਲ ਆਪਾਂ ਤਾਂ ਅੱਜ ਤੱਕ ਸੁਣਦੇ ਆਏ ਹਾਂ। ਤੇ ਉਹਨਾਂ ਨੇ ਵੰਡਿਆ ਕਿਸ ਨੂੰ? ਪਹਿਲਾਂ ਤਾਂ ਉਸ ਧਰਤੀ ਨੂੰ ਵੰਡਿਆ ਕਿ ਜਿਹਨੇ ਸਿਕੰਦਰ ਦਾ ਮੂੰਹ ਮੋੜਿਆ, ਜਿਹਨੇ ਅਬਦਾਲੀ ਦਾ ਮੂੰਹ ਮੋੜਿਆ, ਜਿਹਨੇ ਅੰਗਰੇਜ਼ਾਂ ਦਾ ਮੂੰਹ ਮੋੜਿਆ, ਉਸ ਧਰਤੀ ਨੂੰ ਵੰਡਿਆ। ਦੂਜੇ ਪਾਸੇ ਉਸ ਧਰਤੀ ਨੂੰ ਵੰਡਿਆ, ਬੰਗਾਲ ਦੀ ਧਰਤੀ ਨੂੰ, ਜਿਹਨੇ ਪੂਰੇ ਦੇਸ਼ ਨੂੰ ਵਿਚਾਰ ਦਿੱਤਾ ਤੇ ਉਹਨੂੰ ਜਿਹੜਾ ਲਾਗੂ ਹੈ ਉਹ ਪੰਜਾਬ ਦੀ ਧਰਤੀ ਕਰਤੀ। ਪੰਜਾਬ ਤੇ ਬੰਗਾਲ ਦੋਵੇਂ ਵੰਡੇ ਗਏ। ਲਾਸਟ ਅੰਤਮ ਜਿਹੜਾ ਲਾਰਡ ਮਾਊਂਟ ਬੈਂਟਨ ਸੀ, ਉਹ ਆਪ ਦੀ ਕਿਤਾਬ ਦੇ ਵਿੱਚ ਲਿਖ ਕੇ ਜਾਂਦਾ ਹੈ ਕਿ ਜਿਹੜੇ ਇਹ ਅਟਕ ਦਰਿਆ ਤੋਂ ਲੈ ਕੇ ਯਮਨਾ ਤੱਕ ਦੇ ਵਾਸੀ ਨੇ, ਜਿਨ੍ਹਾਂ ਦੀ ਨਸਲ ਵੱਖਰੀ ਹੈ, ਜਿਨ੍ਹਾਂ ਦੀ ਕੌਮ ਵੱਖਰੀ ਹੈ, ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਟੀਸ ਹੈ ਜੋ ਬਰਕਰਾਰ ਰਹੂਗੀ ਕਿ ਸਾਡਾ ਰਾਜ ਸੀ। ਅੱਜ ਵੀ ਉਹੀ ਸਰਕਾਰਾਂ ਦੇ ਪਿੱਛੇ ਬੈਠੀ ਹੋਈਆਂ ਤਾਕਤਾਂ, ਜਿਹੜੇ ਆਰਐਸਐਸ ਦੇ ਨੁਮਾਇੰਦੇ ਨੇ, ਤੁਹਾਨੂੰ ਇਤਿਹਾਸ ਦੇ ਝਰੋਖੇ ਤੋਂ ਇੱਕ ਗੱਲ ਦੱਸਦਾ ਕਿ ਇੱਕ ਸਪੈਸ਼ਲ ਕੈਟਾਗਰੀ ਹੈ ਚਿੱਤ ਪਾਵਨ ਬ੍ਰਾਹਮਣ, ਜਿਹੜਾ ਆਰਐਸਐਸ ਦਾ ਮੁਖੀ ਬਣ ਸਕਦਾ ਏ। ਉਹਨਾਂ ਨੇ ਜਦੋਂ ਉੱਨੀ ਸੌ ਸੱਤ ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਪੰਜਾਹਵਾਂ ਦਿਹਾੜਾ ਮਨਾਉਣ ਦੀ ਰਾਜ ਦੇ ਉੱਪਰ ਪੂਰੇ ਜ਼ੋਰ ਦੇ ਨਾਲ ਨਵੇਂ ਕਾਨੂੰਨ ਲੈ ਕੇ ਆਈ, ਉਹਨਾਂ ਨੇ ਇੱਕ ਵਿਚਾਰਧਾਰਾ ਦਿੱਤੀ ਕਿ ਇੱਕ ਨਰਮ ਵਿਚਾਰਧਾਰਾ, ਇੱਕ ਗਰਮ ਵਿਚਾਰਧਾਰਾ। ਜਿਹੜੀ ਗਰਮ ਵਿਚਾਰਧਾਰਾ ਸੀਗੀ, ਉਹਦੇ ਚ ਲਾਲ ਬਾਲ ਪਾਲ ਤੇ ਭਾਈ ਅਜੀਤ ਸਿੰਘ ਜੀ, ਜਿਨ੍ਹਾਂ ਨੇ ਨੌਂ ਮਹੀਨੇ ਅੰਦੋਲਨ ਲੜਿਆ, ਉਹਨਾਂ ਨੂੰ ਰੱਖਿਆ ਗਿਆ। ਉਹਨਾਂ ਨੂੰ ਉਸ ਸਮੇਂ ਅੱਤਵਾਦੀ, ਉਗਰਵਾਦੀ ਆਖਿਆ ਗਿਆ, ਜਿਵੇਂ ਸਾਨੂੰ ਅੱਜ ਉਗਰਵਾਦੀ, ਖਾਲਿਸਤਾਨੀ ਆਖਿਆ ਜਾਂਦਾ ਹੈ। ਇਹ ਉਹੇ ਉਸੇ ਵਿਚਾਰਧਾਰਾ ਦੇ ਪੈਰੋਕਾਰ ਨੇ। ਸਾਨੂੰ ਕਿਹਾ ਜਾਂਦਾ ਅੱਜ ਦੇ ਸਮੇਂ ਦੇ ਵਿੱਚ, ਕਈ ਪੱਤਰਕਾਰ ਵੀਰ ਪੁੱਛਦੇ ਨੇ, ਕਹਿੰਦੇ ਟਰੈਕਟਰ ਇੰਨੇ ਨਵੇਂ ਨਵੇਂ ਕਿੱਥੋਂ ਆਏ, ਇਹ ਗੱਡੀਆਂ ਨਵੀਆਂ ਨਵੀਆਂ ਕਿੱਥੋਂ ਆਈਆਂ? ਅਸੀਂ ਉਹਨਾਂ ਨੂੰ ਠੋਕ ਕੇ ਜਵਾਬ ਦਿੰਨੇ ਆ ਵੀ ਜਦੋਂ ਦਿੱਲੀ ਦੇ ਅੱਗੇ ਲੋਕੀ ਖੱਚਰਾਂ ਤੇ ਫਿਰਦੇ ਸੀ, ਸਾਡੇ ਕੋਲ ਅਰਬੀ ਘੋੜੇ ਸੀਗੇ, ਅਰਬੀ।
ਅਸੀਂ ਕਲਗੀ ਲਾ ਕੇ ਤੁਰਨ ਵਾਲੇ ਲੋਕ ਹਾਂ। ਅਸੀਂ ਮੁਗਲੀਆ ਸਲਤਨਤ ਦੇ ਵਿੱਚ ਢੋਲ ਨਹੀਂ ਨਗਾੜੇ ਵਜਾਏ ਨੇ, ਕਿਉਂਕਿ ਅਸੀਂ ਬਾਬਾ ਦੀ ਸਤਿ ਸ੍ਰੀ ਅਕਾਲ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਅਸੀਂ ਬਾਬਾ ਬਘੇਲ ਸਿੰਘ ਦੇ ਵਾਰਸ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਅਸੀਂ ਕਰਤਾਰ ਸਿੰਘ ਸਰਾਭੇ ਦੇ ਵਾਰਸ ਹਾਂ, ਅਸੀਂ ਭਗਤ ਸਿੰਘ ਦੇ ਵਾਰਸ ਹਾਂ। ਕੋਈ ਮਾਫੀਆਂ ਮੰਗਣ ਵਾਲੇ ਸਾਵਰਕਰ ਦੇ ਵਾਰਸ ਨਹੀਂ। ਜੇਲ੍ਹਾਂ ਚੋਂ ਚਿੱਠੀਆਂ ਲਿਖ ਕੇ ਮਾਫੀਆਂ ਮੰਗ ਕੇ ਬਾਹਰ ਆਣੇ ਵਾਲਿਆਂ ਦੇ ਵਾਰਸ ਨਹੀਂ। ਅਸੀਂ ਮਾਤਾ ਗੁਜਰੀ ਦੇ ਜਾਏ ਹਾਂ, ਅਸੀਂ ਮਾਤਾ ਖੀਵੀ ਜੀ ਦੇ ਹਾਂ, ਅਸੀਂ ਮਾਤਾ ਭਾਗੋ ਜੀ ਦੇ ਹਾਂ। ਗੱਲਾਂ ਤੁਸੀਂ ਸਾਰੀਆਂ ਹੀ ਸੁਣਦੇ ਹੋ। ਅੱਜ ਇੱਕ ਮਹੀਨਾ ਹੋ ਚੱਲਿਆ ਏ, ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਅਸੀਂ ਤੁਰੇ ਸੀ। ਮੇਰੇ ਨਾਲ ਸਾਡਾ ਵੀਰ ਯੂਪੀ ਤੋਂ ਗੁਰਮਨੀਤ ਸਿੰਘ ਮਾਂਗਟ, ਸਾਡੇ ਆਗੂ ਕਿਸਾਨ ਮਜ਼ਦੂਰ ਮੋਰਚਾ ਦੇ ਕੋਆਰਡੀਨੇਟਰ ਸਰਬਣ ਸਿੰਘ ਜੀ ਪੰਧੇਰ, ਅਸੀਂ ਅਕਾਲ ਤਖਤ ਸਾਹਿਬ ਅਰਦਾਸ ਕਰਦੇ ਸੀ। ਅਕਾਲ ਤਖਤ ਸਾਹਿਬ ਅਰਦਾਸ ਕਰਕੇ ਹਜੇ ਇੱਕ ਪੈਰ ਪੁੱਟਿਆ ਨਹੀਂ ਸੀਗਾ ਮੱਥਾ ਟੇਕਣ ਵਾਸਤੇ, ਤੇ ਇੱਕ ਬੀਬੀ ਆ ਕੇ ਸਾਡਾ ਹੱਥ ਫੜ ਲੈਂਦੀ ਹੈ। ਸ਼ਾਇਦ ਤੁਸੀਂ ਵੀਡੀਓ ਵੇਖੀ ਹੋਊਗੀ। ਉਹ ਗੱਲ ਬੋਲਦੀ ਹੈ ਕਿ ਪੁੱਤ ਦਿੱਲੀ ਜਾ ਰਹੇ ਹੋ ਕਿ ਦਿੱਲੀ ਦੇ ਹੋ ਕੇ ਨਾ ਆ ਜਾਇਓ। ਕਹਿੰਦੇ ਦਿੱਲੀ ਤੁਸੀਂ ਪਹਿਲਾਂ ਵੀ ਗਏ ਸੀਗੇ ਤੇ ਕਿਤੇ ਨਾ ਕਿਤੇ ਦਿੱਲੀ ਦੇ ਹੋ ਗਏ ਸੀ। ਮੈਂ ਕਿਹਾ ਮਾਤਾ, ਅਸੀਂ ਹਰਿਆਣੇ ਤੋਂ ਹਾਂ, ਪੰਜਾਬ ਨੂੰ ਆਪਣਾ ਪੇਕੇ ਘਰ ਮੰਨਦੇ ਹਾਂ, ਕਿਉਂਕਿ ਸਮੇਂ ਦੀ ਹੁਕਮਰਾਨ ਨੇ ਪਹਿਲਾਂ ਸਾਨੂੰ ਦੇਸ਼ 'ਚ ਵੰਡਿਆ, ਫਿਰ ਹਿਮਾਚਲ ਵੰਡਿਆ, ਫਿਰ ਹਰਿਆਣਾ ਵੰਡਿਆ, ਪਰ ਪੂਰੀ ਦੁਨੀਆ ਦੇ ਵਿੱਚ ਵਸਦਾ ਹੋਇਆ ਸਿੱਖ ਭਾਈਚਾਰਾ ਅਕਾਲ ਤਖਤ ਸਾਹਿਬ ਦੇ ਅਕੀਦਾ ਰੱਖਦਾ ਏ ਤੇ ਪੰਜਾਬ ਨੂੰ ਆਪਦਾ ਪੇਕੇ ਘਰ ਮੰਨਦਾ ਏ। ਇਹ ਗੱਲ ਤੂੰ ਕਹੀਏ ਸਾਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ, ਮਰ ਤਾਂ ਹੀ ਜਾਵਾਂਗੇ ਪਰ ਦਿੱਲੀ ਦੇ ਹੋ ਕੇ ਨਹੀਂ ਆਵਾਂਗੇ। ਤੇ ਅਸੀਂ ਕੋਈ ਕਸਰ ਨਹੀਂ ਛੱਡੀ। ਤੇਰਾਂ ਤਰੀਕ ਨੂੰ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਚਲਾਏ, ਉਹਨਾਂ ਨੇ ਟੀਅਰ ਗੈਸ ਚਲਾਈ, ਉਹਨਾਂ ਨੇ ਏਅਰ ਬਲਾਸਟ ਚਲਾਇਆ, ਉਹਨਾਂ ਨੇ ਰਬੜ ਦੀਆਂ ਬੁਲਟਾਂ ਚਲਾਈਆਂ, ਐਸਐਲਆਰ ਦੇ ਫਾਇਰ ਕਰੇ ਤੇ ਤੁਹਾਡੇ ਆਗੂ ਤੇ ਤੁਹਾਡੇ ਪੁੱਤਰ, ਤੁਹਾਡੇ ਵੀਰ ਉੱਥੇ ਡਟ ਕੇ ਖੜੇ ਰਹੇ। ਇਹ ਪ੍ਰਤੱਖ ਪ੍ਰਮਾਣ ਹੈ। ਹੁਣ ਕਰਦੇ ਆ ਅੰਦੋਲਨ ਦੀ ਗੱਲ।
ਕਿ ਅੰਦੋਲਨ ਦੀਆਂ ਪ੍ਰਾਪਤੀਆਂ ਮੇਰਾ ਵੀਰ ਦੱਸ ਕੇ ਗਿਆ ਸੀਗਾ। ਪਹਿਲੀ ਅੰਦੋਲਨ ਦੀ ਪ੍ਰਾਪਤੀ ਕਿ ਚੱਲਣ ਤੋਂ ਪਹਿਲਾਂ ਇਤਿਹਾਸ ਦੇ ਵਿੱਚ ਅੱਠ ਤਰੀਕ ਨੂੰ ਦਿੱਲੀ ਢੁੱਕ ਕੇ ਚੰਡੀਗੜ੍ਹ ਚ ਲੈ ਕੇ ਆਏ ਆ। ਤਿੰਨ ਬੰਦੇ, ਤਿੰਨ ਨੁਮਾਇੰਦੇ ਜਿਹੜੇ ਮਿਨਿਸਟਰ ਸੀਗੇ ਮੀਟਿੰਗ ਕਰਨ ਆਉਂਦੇ ਨੇ। ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਅੰਦੋਲਨ ਚੱਲਣ ਤੋਂ ਪਹਿਲਾਂ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਜਿਹੜੇ ਹੁਣ ਆ ਰਹੇ ਨੇ ਉਹਨਾਂ ਦੇ ਪੈਰ ਨਹੀਂ ਕੰਬਦੇ, ਕਿਉਂਕਿ ਸਾਡਾ ਇਤਿਹਾਸ ਹੈ, ਅਸੀਂ ਬੈਰੀਕੇਡ ਤੋੜ ਕੇ ਗਏ ਸੀਗੇ ਪਿਛਲੀ ਵਾਰ। ਉਹ ਅੱਠ ਤਰੀਕ ਨੂੰ ਮੀਟਿੰਗ ਕਰਨ ਆਉਂਦੇ ਨੇ। ਸਾਡੀ ਬਾਜ ਨੂੰ ਮਾਰਨ ਵਾਸਤੇ ਇਹ ਸੂਬੇ ਦੀ ਸਰਕਾਰ ਜਿਹੜੀ ਕਹਿੰਦੀ ਸੀਗੀ ਬਦਲਾਅ ਹੈ, ਚਲਦੀ ਮੀਟਿੰਗ 'ਚ ਸਾਡੇ ਟਵਿੱਟਰ ਹੈਂਡਲ, ਸਾਡੇ ਫੇਸਬੁੱਕ ਪੇਜ ਬੰਦ ਕਰ ਦਿੱਤੇ ਜਾਂਦੇ ਨੇ। ਬਾਈ ਨੇ ਮੋਢੇ ਤੇ ਹੱਥ ਲਾਇਆ ਕਿ ਤੁਹਾਡੇ ਆਗੂਆਂ ਦੇ ਵਿੱਚ ਕਿਸੇ ਨੂੰ ਵੀ ਕੈਮਰੇ ਦੀ ਭੁੱਖ ਨਹੀਂ ਹੈਗੀ। ਜੇ ਕੈਮਰੇ ਦੀ ਭੁੱਖ ਹੁੰਦੀ ਤੇ ਪਹਿਲਾਂ ਆਪਦੇ ਪੇਜ ਚਲਵਾ ਕੇ ਆਉਂਦੇ। ਜੇ ਕੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਉਸ ਲਾਈਨ ਤੇ ਚੱਲ ਰਹੇ ਆ ਬਾਈ, ਤੁਹਾਡੇ ਬਾਣੇ ਨੂੰ ਸਲੂਟ ਹੈ। ਸਤਿ ਸ੍ਰੀ ਅਕਾਲ। ਅੱਠ ਤਰੀਕ ਦੀ ਮੀਟਿੰਗ 'ਚ ਮੈਂ ਸੀਗਾ, ਬਾਰਾਂ ਤਰੀਕ ਦੀ ਮੀਟਿੰਗ 'ਚ ਸੀਗੇ, ਪੰਦਰਾਂ ਦੀ ਮੀਟਿੰਗ ਸੀਗੇ, ਅਠਾਰਾਂ ਦੀ ਮੀਟਿੰਗ ਸੀਗੇ। ਜਿਹੜਾ ਸੂਬੇ ਦਾ ਬਦਲਾਅ ਦਾ ਤੁਹਾਡਾ ਸੀਐਮ ਹੈ, ਲਿੜਕੜੀਆਂ ਕੱਢਦਾ ਉੱਥੇ, ਜਿਹੜਾ ਬਾਹਰ ਆ ਕੇ ਕਹਿੰਦਾ ਮੈਂ ਖਰੀਆਂ ਖਰੀਆਂ ਸੁਣਾਈਆਂ। ਜਿਹੜਾ ਸੂਬੇ ਦਾ ਇੰਟਰਨੈਟ ਨਹੀਂ ਚਲਵਾ ਸਕਿਆ, ਅਠਾਰਾਂ ਸੌ ਪਚਾਸੀ ਐਕਟ ਤੋਂ ਬਾਅਦ, ਟੈਲੀਗ੍ਰਾਫ ਐਕਟ ਤੋਂ ਬਾਅਦ ਇਤਿਹਾਸ ਦੇ ਵਿੱਚ ਪਹਿਲੀ ਵਾਰ ਸੂਬੇ ਦੀ ਸਰਕਾਰ ਦੀ ਬਿਨਾਂ ਅਨੁਮਤੀ ਤੋਂ, ਬਿਨਾਂ ਪੁੱਛੇ ਸੱਤ ਜ਼ਿਲ੍ਹਿਆਂ ਦਾ ਇੰਟਰਨੈਟ ਬੰਦ ਕਰਾ ਦਿੱਤਾ, ਜਿਹਦੇ ਨਾਲ ਨੌਂ ਦਿਨ ਪਰਚਾ ਦਰਜ ਕਰਨ ਨੂੰ ਲੱਗ ਜਾਂਦੇ ਨੇ, ਜਿਨ੍ਹਾਂ ਨੇ ਹਜੇ ਤੱਕ ਟਾਇਲਟਾਂ ਦੀ ਵਿਵਸਥਾ ਨਹੀਂ ਕੀਤੀ, ਤੁਹਾਡੇ ਲਈ ਪਾਣੀ ਦੇ ਪ੍ਰਬੰਧ ਨਹੀਂ ਕੀਤੇ, ਉਹ ਤੁਹਾਨੂੰ ਹੱਕ ਦਵਾ ਦੂਗਾ? ਭੁੱਲ ਜਾਓ। ਆਪਾਂ ਭੁੱਲ ਜਾਂਦੇ ਹਾਂ ਕਿ ਪਟਿਆਲੇ ਤੁਹਾਡੇ ਤੇ ਡਾਂਗ ਚਲਾਈ, ਪ੍ਰੀਤਮ ਸਿੰਘ ਬਾਈ ਅਗਸਤ ਨੂੰ ਲੌਂਗੋਵਾਲ ਤੋਂ ਸ਼ਹੀਦ ਹੋ ਗਿਆ, ਸਾਡੇ ਵੀਰ ਰਮਿੰਦਰ ਸਿੰਘ ਦੀ ਟੰਗ ਕੱਟੀ ਗਈ, ਅੱਜ ਤੱਕ ਨਾ ਉਹਦਾ ਮੁਆਵਜ਼ਾ ਦਿੱਤਾ ਗਿਆ, ਨਾ ਉਹਨੂੰ ਨੌਕਰੀ ਦਿੱਤੀ ਗਈ। ਜਿਹੜੇ ਇਹੀ ਅਫਸਰ ਮੀਟਿੰਗ 'ਚ ਬੈਠੇ ਸੀਗੇ, ਜਿਹੜੇ ਅੱਜ ਵਿਚੋਲੀਏ ਦਾ ਕੰਮ ਕਰਦੇ ਨੇ, ਕਿਉਂਕਿ ਦਿੱਲੀ ਦੇ ਹੁਕਮਰਾਨਾਂ ਦੇ ਅੱਗੇ ਸਾਡੇ ਗੱਦਾਰ ਝੁਕਦੇ ਰਹੇ ਨੇ, ਤੇ ਤੁਸੀਂ ਉਸ ਬਦਲਾਵ ਨੂੰ ਚੰਗੀ ਤਰ੍ਹਾਂ ਜਾਣਦੇ ਹੋ।
ਹੁਣ ਰਹੀ ਅੰਦੋਲਨ ਦੀ ਪ੍ਰਾਪਤੀ ਦੀ ਗੱਲ, ਤੁਹਾਨੂੰ ਨੰਗਾ ਚਿੱਟਾ ਕਰਤਾ, ਸਭ ਦਿਖਾਤਾ ਤੁਹਾਨੂੰ ਵੀ ਨਾ ਤੁਹਾਡੇ ਭਾਜਪਾ ਵਾਲੇ ਨੇ, ਨਾ ਤੁਹਾਡੇ ਨਾਲ ਬਦਲਾਅ ਵਾਲੇ ਨੇ, ਤੇ ਦੂਜਿਆਂ ਦੇ ਅੱਲੇ ਪੱਲੇ ਤਾਂ ਆਪਦੇ ਨਹੀਂ ਕੁਛ ਰਿਹਾ, ਉਹ ਤਾਂ ਆਪਦਾ ਘਰ ਬਚਾਉਣ ਤੇ ਲੱਗੇ ਹੋਏ ਨੇ ਵੀ ਸਾਡਾ ਘਰ ਹੀ ਬਚ ਜਾਵੇ। ਜਿਹੜਾ ਸੁਨੀਲ ਜਾਖੜ ਕਹਿੰਦਾ ਵੀ ਰਾਜਸਥਾਨ ਦਾ ਕਿਸਾਨ ਕੀ ਕਰਨ ਆਇਆ ਇੱਥੇ, ਉਹਨੂੰ ਚੇਤੇ ਕਰਾਇਓ ਕਿ ਤੇਰਾ ਪਿਓ ਉੱਥੇ ਕੀ ਲੈਣ ਗਿਆ ਸੀ। ਤੁਸੀਂ ਸਮਝ ਗਏ ਹੋ। ਉਹਨੇ ਜਾ ਕੇ ਉੱਥੋਂ ਐਮਪੀ ਦਾ ਚੋਣਾਂ ਲੜੀਆਂ। ਤੇ ਇਹੀ ਸੁਨੀਲ ਜਾਖੜ ਪਿਛਲੇ ਚੱਲਦੇ ਅੰਦੋਲਨ 'ਚ ਦਿੱਲੀ ਜਾਣ ਤੋਂ ਪਹਿਲਾਂ ਮੀਟਿੰਗ ਕਰਕੇ ਸਾਰੇ ਲੀਡਰਾਂ ਨੂੰ ਕਹਿੰਦਾ, ਕਹਿੰਦੇ ਤੁਸੀਂ ਐਮਐਸਪੀ ਗਰੰਟੀ ਖਰੀਦ ਦੀ ਮੰਗ ਕਰੋ। ਉਹਦੇ ਬੁੱਲ ਨਹੀਂ ਖੁੱਲਦੇ, ਮੂੰਹ ਦਾ ਥੁੱਕ ਮੁੱਕ ਜਾਂਦਾ ਹੈ ਜਦੋਂ ਉਹਨੂੰ ਪੁੱਛੇ ਵੀ ਲਖੀਮਪੁਰ ਦੇ ਖੀਰੀ ਨੂੰ ਦਾ ਜਿਹੜਾ ਮੁੱਖ ਦੋਸ਼ੀ ਹੈ ਅਜੇ ਮਿਸ਼ਰਾ ਟੈਨੀ, ਉਹਨੂੰ ਟਿਕਟ ਦੇਤੀ, ਤੂੰ ਉਹਦੇ ਬਾਰੇ ਹੀ ਦੋ ਲਫ਼ਜ਼ ਬੋਲ ਦੇ। ਉਹਨਾਂ ਦੀਆਂ ਲੱਤਾਂ ਕੰਬਦੀਆਂ ਨੇ, ਕਿਉਂਕਿ ਜਿਵੇਂ ਬਦਲਾਵ ਦੇ ਈਡੀ ਦੇ ਛਾਪੇ ਲੱਗ ਕੇ ਉਹਨਾਂ ਨੇ ਮੰਤਰੀ ਅੰਦਰ ਡੱਕੇ ਹੋਏ ਨੇ, ਇਸੇ ਤਰ੍ਹਾਂ ਇਹਨਾਂ ਨੂੰ ਪਤਾ ਵੀ ਨੰਬਰ ਸਾਡਾ ਵੀ ਹੈ। ਅੰਦੋਲਨ ਦੀ ਪਹਿਲੀ ਪ੍ਰਾਪਤੀ ਕਿ ਜਿਹੜੇ ਕਹਿੰਦੇ ਸੀਗੇ ਹੁਣ ਕਿਸਾਨੀ ਦੀ ਗੱਲ ਨਹੀਂ ਰਹੀ, ਹੁਣ ਮਜ਼ਦੂਰਾਂ ਦੀ ਗੱਲ ਨਹੀਂ ਰਹੀ, ਹੁਣ ਅੰਦੋਲਨ ਉੱਠ ਨਹੀਂ ਸਕਦਾ, ਜਦੋਂ ਖਨੌਰੀ ਦੇ ਬਾਰਡਰਾਂ ਦੇ ਉੱਪਰ, ਹਰਿਆਣੇ ਦੀ ਬਰੂਹਾਂ ਦੇ ਉੱਪਰ ਹਜ਼ਾਰਾਂ ਕਿਸਾਨ ਪਹੁੰਚ ਗਿਆ ਤੇ ਉਹ ਕਹਿੰਦੇ ਨੇ, ਕਹਿੰਦੇ ਜੇ ਵਧੀਕੀ ਹੋਊਗੀ ਤੇ ਅਸੀਂ ਆਵਾਂਗੇ। ਜਿਹੜੇ ਕਹਿੰਦੇ ਸੀਗੇ ਸਾਡਾ ਕੋਈ ਲੈਣਾ ਦੇਣਾ ਨਹੀਂ, ਪਰ ਅਸੀਂ ਕਹਿੰਦੇ ਆ ਅਸੀਂ ਉਹਨਾਂ ਦੇ ਨਾਲ ਤੇਰਾਂ ਮਹੀਨੇ ਤਿੰਨ ਸੌ ਤਿਰਾਸੀ ਦਿਨ ਅੰਦੋਲਨ ਲੜਿਆ। ਅਸੀਂ ਸਿੱਖਿਆ ਉਹਨਾਂ ਤੋਂ, ਅਸੀਂ ਸਿੱਖ ਕੇ ਹੀ ਉਹਨਾਂ ਤੋਂ ਅੱਗੇ ਆਏ ਹਾਂ ਤੇ ਉਹਨਾਂ ਨੂੰ ਖੁੱਲ੍ਹਾ ਸੱਦਾ ਹੈ, ਅਸੀਂ ਉਹਨਾਂ ਦੇ ਆਪਣੇ ਹਾਂ। ਪਰ ਜਿਹੜਾ ਮੀਡੀਆ ਇਹ ਦਿੱਲੀ ਦੀ ਗੱਲ ਘੱਟ ਦਿਖਾਉਂਦਾ ਹੈ ਤੇ ਸਾਡੇ ਵਖਰੇਵੇਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਸਾਡੇ ਨਮਕਾਂ ਤੇ ਜ਼ਖਮਾਂ ਦੇ ਨਮਕ ਛਿੜਕਣ ਦੀ ਗੱਲ ਕਰਦਾ ਹੈ। ਮੈਂ ਤੁਹਾਨੂੰ ਇਤਿਹਾਸ ਦੇ ਝਰੋਖੇ ਤੇ ਗੱਲ ਦੱਸ ਦੇਵਾਂ, ਸਾਡੀਆਂ ਤਾਂ ਮਿਸਲਾਂ ਆਪਸ 'ਚ ਲੜਦੀਆਂ ਰਹੀਆਂ ਨੇ ਤੇ ਰਾਣੀ ਸਦਾ ਕੌਰ ਮਹਾਰਾਜਾ ਰਣਜੀਤ ਸਿੰਘ ਨੇ ਇਕੱਠੀਆਂ ਕੀਤੀਆਂ, ਅਸੀਂ ਮੁੜ ਇਕੱਠੇ ਹੋਏ। ਤੇ ਜਦੋਂ ਤੁਹਾਨੂੰ ਯਾਦ ਹੋਊਗਾ ਅਬਦਾਲੀ ਦੇ ਸਮੇਂ ਦੇ ਵਿੱਚ ਸਾਨੂੰ ਖੇਰੂ ਖੇਰੂ ਕਰਦਾ ਸੀ ਤੇ ਅਸੀਂ ਅੱਠ ਮਹੀਨੇ ਬਾਅਦ ਦੀਵਾਲੀ ਨੂੰ ਚੜ੍ਹ ਕੇ ਆਏ ਸੀ। ਇਸੇ ਤਰ੍ਹਾਂ ਉਹ ਦਿਨ ਦੂਰ ਨਹੀਂ, ਤੁਸੀਂ ਇਸੇ ਹਫ਼ਤੇ 'ਚ ਦੇਖੋਗੇ ਅਸੀਂ ਇੱਕ ਮੁੱਠ ਹੋ ਕੇ ਦਿੱਲੀ ਨੂੰ ਵੰਗਾਰਾਂਗੇ ਤੇ ਆਪਣੀ ਜਿੱਤ ਲਵਾਂਗੇ।